ਸੁੱਤੀ ਉੱਠੀਆਂ ਸਵੇਰ ਸਵੇਰ, ਪਰ ਗਾਇਸ ਦੇਖੋ, ਅੱਜ ਮੇਰੇ ਬਾਲ ਨਹੀਂ ਖਿਲ ਰਹੇ। ਮੱਗਰ ਤਾਇਆ ਆਏ, ਅੱਜ ਇੱਕ ਨਵਾਂ ਪੇਜ ਆ ਕੋਈ ਮੱਗਰ ਤਾਇਆ, ਠੀਕ ਆ? ਮੈਨੂੰ ਨਹੀਂ ਪਤਾ ਇਹ ਸਾਲਾ ਕੀ ਚਾਹੁੰਦਾ ਆ। ਮੇਰੀਆਂ ਵੀਡੀਓਜ਼ ਚੱਕ ਚੱਕ ਕੇ ਮੂੰਹ ਪਾਈ ਜਾਂਦਾ ਆ। ਬੁੱਗੇ, ਤੂੰ ਮੇਰੀਆਂ ਜਿੰਨੀਆਂ ਵੀਡੀਓਜ਼ ਪਾਉਣੀਆਂ ਪਾ ਟੈਲੀਗ੍ਰਾਮ ਤੇ, ਮੈਂ ਕਹਿਣੀ ਆ ਜਿੰਨਾ ਤੂੰ ਗੰਦ ਪਾਇਆ, ਸ਼ੇਮ ਔਨ you, ਠੀਕ ਆ? ਮੇਰੀਆਂ ਵੀਡੀਓਜ਼ ਤੂੰ ਯੂਜ਼ ਕਰ ਰਿਹਾ ਆ, ਕੋਈ ਚੱਕਰ ਨਹੀਂ, ਬਟ ਇਹ ਮੇਰੀ ਤੈਨੂੰ ਵਾਰਨਿੰਗ ਆ, ਮੇਰੀਆਂ ਵੀਡੀਓਜ਼ ਡਿਲੀਟ ਕਰ, ਨਹੀਂ ਇਦੋਂ ਬਾਅਦ ਸਿੱਧਾ ਤੇਰੇ ਪੇਜ ਤੇ ਮੈਂ ਰਿਪੋਰਟਾਂ ਮਰਾਉਣੀਆਂ, ਠੀਕ ਆ? ਸੋ ਪਲੀਜ਼ ਬੰਦਿਆਂ ਵਾਂਗੂ ਮੇਰੀਆਂ ਵੀਡੀਓਜ਼ ਡਿਲੀਟ ਕਰ ਦੇ, ਹਟ ਜਾ, ਨਾ ਬਣ ਪੰਗੇ ਲੈ। ਸੋ ਪਲੀਜ਼ ਤੜਕੇ ਤੜਕੇ ਉੱਠੋ, ਇਹ ਸਾਲੇ ਦਿਮਾਗ ਖਰਾਬ ਕਰ ਦਿੰਦੇ ਆ। ਜਿਹੜਾ ਇਹ ਪੇਜ ਆ ਚਾਚਾ ਮਿੰਦਾ, ਪਤਾ ਨਹੀਂ ਕਿੱਥੋਂ ਉੱਠ ਕੇ ਆਇਆ। ਚਾਚੇ ਮਿੰਦੇ, ਮੈਨੂੰ ਉੱਠ ਤਾਂ ਜਾਣ ਦਿਆ ਕਰੋ। ਕਿਉਂ ਤੁਸੀਂ ਮੇਰਾ ਜੀਣਾ ਦੁੱਭਰ ਕਰ ਛੱਡਿਆ? ਜਿਹੜਾ ਇਹ ਪੇਜ ਆ ਚਾਚਾ ਮਿੰਦਾ, ਇਹ ਮੇਰੀਆਂ ਵੀਡੀਓਜ਼ ਅਪਲੋਡ ਕਰ ਰਿਹਾ ਹੈ। ਕੋਈ ਨਹੀਂ ਪੁੱਤ, ਜਿੰਨੀਆਂ ਵੀਡੀਓਜ਼ ਤੂੰ ਅਪਲੋਡ ਕਰਨੀਆਂ ਕਰ, ਐਟ the and ਤੈਨੂੰ ਵੀ ਪਤਾ ਜਲੂਸ ਤੇਰਾ ਨਿਕਲਣਾ। ਪਹਿਲਾਂ ਵੀ ਤੇਰਾ ਮੈਂ ਪੇਜ ਬੰਦ ਕਰਾਇਆ ਸੀ, ਜਿਹੜਾ ਹੁਣ ਤੇਰਾ ਪੇਜ ਆ ਚਾਚਾ ਮਿੰਦਾ, ਇਹ ਵੀ ਬੰਦ ਹੋ ਜਾਣਾ। ਸੋ ਤੂੰ ਨਾ ਪੰਗੇ ਲੈ, ਤੂੰ ਹਟ ਜਾ।